ਇਹਦੇ ਵਿੱਚ ਤੇਲ ਹੈ, ਆਹ ਆਇਲ ਹੈ, ਆਹ ਦੇਖੋ, ਇਹ ਇਦਾਂ ਹਿਲਾਇਆ ਕਿਉਂਕਿ ਆਇਲ ਦਾ ਓਨਾ ਪ੍ਰੈਸ਼ਰ ਨਹੀਂ ਹੈਗਾ ਜਿੰਨਾ ਚਾਹੀਦਾ।
ਹਾਂਜੀ
ਠੀਕ ਹੈ ਜੀ। ਹੁਣ ਇਹਦੇ ਵਿੱਚ ਆਇਲ ਦੀ ਇੱਕ ਲੁਬਰੀਕੇਸ਼ਨ ਦੀ ਫਿਲਮ ਬਣਦੀ ਹੈ। ਆਹ ਕਨੈਕਟਿੰਗ ਰਾਡ ਹੈ ਜਿਹੜੀ, ਹੁਣ ਦੋਸਤ ਸੋਚਦੇ ਹੋਣੇ ਯਾਰ ਵੀ ਇਹ ਬਾਕੀ ਸਾਰੀਆਂ ਕਨੈਕਟਿੰਗ ਰਾਡਾਂ ਇਹਨੂੰ ਆਪਾਂ ਮੂਵਮੈਂਟ ਕਰਦੇ ਆਂ। ਦੇਖੀ ਭਾਜੀ, ਕਰਿਓ ਗੇੜਿਓ, ਹਲੋ, ਇਹ ਆਪਣੀ ਥਾਂ ਤੇ ਜਾ ਰਹੀ ਹੈ ਨਾ ਮਾੜੀਆਂ ਮਾੜੀਆਂ। ਅੱਜ ਦੀ ਵੀਡੀਓ ਕ੍ਰਿੰਕ ਦੇ ਵਿੱਚ ਕਲੀਅਰੈਂਸ, ਆਇਲ ਦੀ ਫਿਲਮ ਤੇ ਜਿਹੜਾ ਮਾੜਾ ਤੇਲ ਹੈ ਉਹ ਨੁਕਸਾਨ ਕੀ ਕਰਦਾ ਹੈ, ਕਲੀਅਰੈਂਸ ਦੇਣੀ ਕਿਉਂ ਜ਼ਰੂਰੀ ਹੈ, ਕਿਉਂਕਿ ਹਾਈ ਸਪੀਡ ਗੱਡੀਆਂ ਨੂੰ ਜਦੋਂ ਅਸੀਂ ਐਕਸੀਲਰੇਟ ਕਰਦੇ ਹਾਂ ਤਾਂ ਉਹਦਾ ਬੂਸਟ ਬਣਾਉਣੇ ਆ, ਓਡੀ ਜਲਦੀ ਆਇਲ ਪੰਪ ਕਨੈਕਟਿੰਗ ਰਾਡਾਂ ਤੇ ਕ੍ਰਿੰਕ ਤੱਕ ਤੇਲ ਨਹੀਂ ਪਹੁੰਚਦਾ ਕਰਦਾ ਜਦੋਂ ਤੱਕ ਇਹ ਪੀਸ ਸੀਜ਼ ਮਾਰ ਜਾਂਦੀ ਹੈ। ਲੱਕੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗ੍ਰੀਨ ਇੰਜੀਨੀਅਰਿੰਗ ਵਰਕਸ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ। ਕਨੈਕਟਿੰਗ ਰਾਡ ਦੀ ਪਹਿਲਾਂ ਤੁਹਾਨੂੰ ਦੋਸਤੋ ਹਾਲਤ ਦਿਖਾ ਦਈਏ, ਕ੍ਰਿੰਕ ਵੀ ਆਪਾਂ ਚੱਕ ਕੇ ਤੁਹਾਨੂੰ ਸਾਰਾ ਦਿਖਾਵਾਂਗੇ। ਗੋਰੇ ਆਇਓ ਬੇਟਾ, ਕੀ ਦੇਖ ਰਹੇ ਹੋ ਬੇਟਾ? ਸੀਜ਼ ਮਾਰਿਆ ਹੋਇਆ, ਇਹ ਵੀ ਸੀਜ਼ ਮਾਰਿਆ ਹੋਇਆ ਦਿਖ ਰਿਹਾ ਕਲੈਰਿਟੀ ਚ। ਗੋਰਾ ਸਿੰਘ ਜੀ ਆ ਜਾਓ ਕਰਾ, ਇਹਨੂੰ ਤਾਂ ਚੁੱਕੋ ਬੇਟਾ। ਬੇਟਾ ਤੂੰ ਵੀ ਨਾਲ ਹੈਲਪ ਕਰਵਾਈ ਗੱਡੀ, ਇੱਥੇ ਨੇੜੇ ਆ ਜਾ ਬੇਟਾ, ਇੱਥੇ ਆ ਜਾ, ਇੱਥੇ ਫੜ ਲਓ ਬੇਟਾ, ਇੱਥੇ ਇੱਧਰ ਆ ਕੇ ਫੜੀ ਬੇਟਾ।
ਭਾਜੀ ਉਹ ਤਾਂ ਕੁਆਂਟੋ ਦੀ ਹੈ, ਮੈਂ ਨਵਾਂ ਨਵੀਂ ਪਤਾ ਕਰੀ ਜਾਂਦਾ।
ਦੋਸਤੋ ਹੈ ਕੀ ਲੱਗ ਰਿਹਾ ਤੁਹਾਨੂੰ ਬੇਟਾ? ਮੈਨੂੰ ਬਈ ਆ ਦੇਖੋ ਜੀ, ਬਿਲਕੁਲ ਮੈਟਲ ਉਤਰਿਆ ਪਿਆ ਹੈ। ਜੇ ਆਪਾਂ ਗੱਲ ਕਰੀਏ ਇਹਨੂੰ ਇਹਦੇ ਉੱਪਰ ਸੱਟ ਮਾਰ ਕੇ ਉਤਾਰਨ ਦੀ, ਤਾਂ ਜਿਹੜੇ ਇਹ ਕਚਰੇ ਆ, ਆਹ ਇਹ ਮੈਟਲ ਉਹ ਹੈ ਜਿਹੜਾ ਬਿਨਾਂ ਤੇਲ ਤੋਂ ਚੱਲ ਕੇ ਸੀਜ਼ ਮਾਰ ਗਿਆ। ਠੀਕ ਹੈ ਜੀ। ਇਸ ਤੋਂ ਇਲਾਵਾ ਬੇਟਾ ਥੋੜ੍ਹਾ ਜਿਹਾ ਇਹਨੂੰ ਗਾਂਹ ਕਰਿਓ। ਆ ਲਓ ਜੀ ਬੇਟਾ, ਕੁਛ ਨਜ਼ਰ ਆ ਰਿਹਾ? ਡਿਫਰੈਂਟ ਹੈ ਜੀ। ਜੇ ਇਹ ਡਿਫਰੈਂਟ ਹੈਗਾ ਤੇ ਇੱਥੇ ਰੜਕ ਆ ਰਹੀ ਹੈ, ਇਹਦੇ 'ਚ ਹੈਗੀ ਓਵਰਟੀ। ਅੱਗੇ ਆ ਜਾਓ ਬੇਟਾ, ਮਾੜਾ ਜਿਹਾ ਹੋ ਜਾਓ। ਇਹਦੇ 'ਚ ਕੀ ਹੈ ਜੀ?
ਭਾਜੀ ਪੰਜ ਮਿੰਟ ਚ ਬੈਕ ਕਾਲ ਲਾਉਣਾ।
ਕਿਉਂਕਿ ਜਦੋਂ ਤੇਲ ਤੋਂ ਬਿਨਾਂ ਇਹ ਚੀਜ਼ ਚੱਲਦੀ ਹੈ ਨਾ, ਇਹ ਮਾਰ ਜਾਂਦੀ ਹੈ ਸੀਜ਼। ਤੁਹਾਨੂੰ ਹੁਣ ਸਾਰੀ ਆਪਾਂ ਗੱਲ ਸਮਝਾਉਣੇ ਆ। ਬੇਟਾ ਕਰ ਲੈ ਸੈੱਟ। ਦੋਸਤੋ ਕਿਵੇਂ ਕਹਿੰਦੇ ਹੋ ਲੱਕੀ ਭਾਜੀ?
ਦੋਸਤੋ
ਦੋਸਤੋ ਦੇਖੋ ਜੀ, ਇਹਨੂੰ ਸਮਝ ਲਓ ਆਇਲ ਪੰਪ, ਇਹ ਹੈ ਆਇਲ ਕੁੱਪੀ। ਲੱਕੀ ਭਾਜੀ ਇੱਥੇ ਉਂਗਲ ਰੱਖਿਓ, ਆਪਾਂ ਨੇੜੇ ਆ ਜਾਓ ਬੇਟਾ, ਮਾੜਾ ਜਿਹਾ ਨਾਲ ਲੈ ਕੇ ਆ ਜਾਓ।
ਛੱਡ ਦੋ।
ਆਪਾਂ ਜੀ ਇਹਦੇ ਸਾਰ ਪਰ ਸੁਰਾਖ ਹੈ ਬੇਟਾ, ਸੁਰਾਖ ਵੀ ਦਿਖਾ ਦੇ ਇੱਕ ਵਾਰੀ। ਤੇ ਹਲੋ ਜੀ, ਚੱਕਿਓ ਭਾਜੀ ਲੱਕੀ, ਆ ਤੇਲ ਥੱਲੇ ਡੁੱਲ ਰਿਹਾ। ਠੀਕ ਹੈ ਜੀ, ਉਂਗਲ ਲਾਇਓ ਭਾਜੀ ਲੱਕੀ। ਆਪਾਂ ਜੀ ਇਹ ਕੁੱਪੀ ਨਾਲ ਪ੍ਰੈਸ਼ਰ ਦੇ ਰਹੇ ਹਾਂ। ਠੀਕ ਹੈ ਜੀ, ਕਿਹੜੇ ਕਿਹੜੇ ਵਿੱਚ ਪ੍ਰੈਸ਼ਰ ਜਾਂਦਾ ਹੈ, ਕਿਹੜੇ ਕਿਹੜੇ ਵਿੱਚ ਨਹੀਂ ਜਾਂਦਾ। ਠੀਕ ਹੈ ਜੀ, ਆ ਇੱਥੇ ਲਾਇਓ ਭਾਈ ਜੀ ਉਂਗਲ।
ਬੇਟਾ, ਦੋ ਮਿੰਟ ਠੱਕ ਠੱਕ ਬੰਦ ਕਰਿਓ ਦੋਸਤੋ। ਠੀਕ ਹੈ ਜੀ, ਹੁਣ ਮੈਂ ਨੇੜੇ ਕਰਦਾ। ਇਹਦੇ ਚ ਕਲੀਅਰੈਂਸ ਕਿਉਂ ਜ਼ਿਆਦਾ ਹੈ? ਇਹਦੇ ਚ ਆਇਲ ਦੀ ਫਿਲਮ ਹੈ ਨਹੀਂ, ਹਨਾ ਲੱਕੀ ਭਾਜੀ?
ਹਾਂਜੀ।
ਇਹ ਖੜਕ ਵੀ ਰਿਹਾ। ਆਪਾਂ ਹੁਣ ਇਹਦੀ ਗੱਲ ਕਰੀਏ, ਇਹ ਵੀ ਖੜਕ ਰਿਹਾ। ਠੀਕ ਹੈ ਜੀ, ਹੁਣ ਆਪਾਂ ਇਹਦੀ ਗੱਲ ਕਰੀਏ, ਹਲੋ, ਇਹ ਨਹੀਂ ਖੜਕ ਰਿਹਾ। ਓਕੇ, ਹੁਣ ਇੱਥੇ ਇੱਕ ਚੀਜ਼ ਹੋਰ ਦਿਖਾਈਏ ਤੁਹਾਨੂੰ ਆਪਾਂ। ਬੇਟਾ, ਇੱਥੇ ਨਿਗਾਹ ਧਿਆਨ ਮਾਰਿਓ ਮਾੜਾ ਜਿਹਾ। ਲੱਕੀ ਭਾਜੀ, ਘੁਮਾ ਦੋਗੇ ਇੰਜਨ ਨੂੰ ਮਾੜਾ ਜਿਹਾ?
ਹਾਂਜੀ।
ਹਲਕਾ ਜਿਹਾ। ਇੱਥੇ ਨਿਗਾਹ ਮਾਰਿਓ ਬੇਟਾ, ਇੱਥੇ। ਹੁਣ ਮੈਂ ਕੀ ਕਰਨਾ ਹੈ, ਇਹ ਆ ਦੇਖੋ ਜੀ, ਇਹਦੇ ਵਿੱਚ ਤੇਲ ਹੈ, ਆ ਆਇਲ ਹੈ। ਆ ਦੇਖੋ, ਇਹ ਇਦਾਂ ਹਲਾਇਆ ਕਿਉਂਕਿ ਆਇਲ ਦਾ ਓਨਾ ਪ੍ਰੈਸ਼ਰ ਨਹੀਂ ਹੈਗਾ ਜਿੰਨਾ ਚਾਹੀਦਾ।
ਹਾਂਜੀ।
ਠੀਕ ਹੈ ਜੀ, ਹੁਣ ਇਹਦੇ ਵਿੱਚ ਆਇਲ ਦੀ ਇੱਕ ਲੁਬਰੀਕੇਸ਼ਨ ਦੀ ਫਿਲਮ ਬਣਦੀ ਹੈ। ਆਹ ਕਨੈਕਟਿੰਗ ਰਾਡ ਹੈ ਜਿਹੜੀ, ਹੁਣ ਦੋਸਤ ਸੋਚਦੇ ਹੋਣੇ ਯਾਰ ਵੀ ਇਹ ਬਾਕੀ ਸਾਰੀਆਂ ਕਨੈਕਟਿੰਗ ਰਾਡਾਂ, ਇਹਨੂੰ ਆਪਾਂ ਮੂਵਮੈਂਟ ਕਰਦੇ ਆਂ। ਦੇਖੀ ਭਾਜੀ, ਕਰਿਓ ਗੇੜਿਓ। ਹਲੋ, ਇਹ ਆਪਣੀ ਥਾਂ ਤੇ ਜਾ ਰਹੀ ਹੈ ਨਾ ਮਾੜੀਆਂ ਮਾੜੀਆਂ, ਇਹ ਨਹੀਂ ਜਾ ਰਹੀ। ਇਹ ਕਿਉਂ ਨਹੀਂ ਜਾ ਰਹੀ? ਆਪਾਂ ਇਹਦੀ ਕਲੀਅਰੈਂਸ ਨੂੰ ਚੈੱਕ ਕਰਨ ਵਾਸਤੇ ਦੋ ਹਜ਼ਾਰ ਦੀ ਇਹਦੇ ਚ ਪੰਨੀ ਲਾਈ ਹੈ, ਇਹਨੂੰ ਸਟਿਲ ਕਰ ਦਿੱਤਾ। ਮੰਨ ਲਓ ਵੀ ਜੇ ਇਹਨੂੰ ਅਸੀਂ ਟਾਈਟ ਰੱਖਦੇ ਆ, ਲੋਕ ਜ਼ਿਆਦਾ ਕਹਿੰਦੇ ਜੀ ਇਹ ਇਹ ਇੰਨੇ ਗੇੜੇ ਆ ਰਿਹਾ, ਖੜਕ ਰਿਹਾ, ਤੇ ਜਿਹੜੀ ਆਇਲ ਦੀ ਫਿਲਮ ਬਣਦੀ ਹੈ, ਬੇਟਾ ਪਿੱਛੇ ਲੈ ਜਾਓ।
ਹੂੰ
ਲੱਕੀ ਭਾਜੀ, ਨਾਲ ਤਾਂ ਨਹੀਂ ਲੱਗਦਾ ਬਿਲਕੁਲ?
ਨਹੀਂ ਵੀਰ ਜੀ, ਨਹੀਂ ਲੱਗਦੀ।
ਮਾੜਾ ਜਿਹਾ ਗੇੜਾ ਦਿਓਗੇ ਇੱਕ ਵਾਰੀ ਹਲਕਾ ਜਿਹਾ? ਕੁਛ ਚੀਜ਼ ਚੈੱਕ ਕਰਕੇ ਦਿਖਾਈਏ ਦੋਸਤਾਂ ਨੂੰ ਆਪਾਂ। ਆ ਦੇਖੋ ਜੀ, ਇਹ ਕੀ ਨਜ਼ਰ ਆ ਰਿਹਾ ਜੀ? ਇਹ ਉੱਥੇ ਹੀ ਖੜੇ ਨੇ ਤਿੰਨੇ, ਦਿਖ ਰਿਹਾ ਬੇਟਾ? ਬਾਈ ਜੀ, ਲੱਕੀ ਬਾਈ ਜੀ, ਮਾੜਾ ਜਿਹਾ ਗੇੜਾ ਦਿਓ, ਹਲਕਾ ਜਿਹਾ ਗੇੜਾ ਇੱਕ ਵਾਰੀ ਦੇ ਦਿਓ, ਪੂਰਾ ਫਾਸਟ ਦੇ ਦਿਓ ਇੱਕ ਵਾਰੀ। ਆ ਲਓ ਜੀ, ਆ ਲਓ ਜੀ, ਇਹ ਉੱਪਰ ਹੀ ਖੜਿਆ। ਬੇਟਾ ਦੀ ਪੰਨੀ ਕੱਢਿਓ, ਅਸੀਂ ਉਹਨਾਂ ਕੋਲ ਕੁਝ ਡਿਸਕਸ ਕਰਦੇ।
ਸੋ ਦੋਸਤੋ, ਆਇਲ ਪੰਪ ਹੈ ਜਿਹੜਾ, ਇੱਕ ਹਾਰਟ ਦਾ ਕੰਮ ਕਰਦਾ ਹੈ, ਫਿਲਟਰ ਕਿਡਨੀਆਂ ਦਾ ਕੰਮ ਕਰਦਾ ਹੈ, ਭਾਵ ਜਿੰਨੇ ਵੀ ਬਰੀਕ ਡਸਟ ਪਾਰਟੀਕੂਲਰਸ ਨੇ ਉਹਨਾਂ ਨੂੰ ਅੰਦਰ ਫਿਲਟਰੇਸ਼ਨ ਕਰਕੇ ਮੈਟਲ ਟੂ ਮੈਟਲ ਰਿਫਰੈਕਸ਼ਨ ਨਹੀਂ ਪੈਦਾ ਹੋਣ ਦਿੰਦਾ। ਕੋਈ ਵੀ ਇੱਕ ਆਇਲ ਹੈ, ਉਹਦੀ ਫਿਲਮ ਬਣਨੀ ਬਹੁਤ ਜ਼ਰੂਰੀ ਹੈ। ਕੋਈ ਵੀ ਇੱਕ ਇੰਜਨ ਹੈ, ਉਹਦੀ ਇੱਕ ਕਪੈਸਿਟੀ ਹੈ, ਉਹਨੇ ਕਿੰਨਾ ਉਹਦੇ ਨਾਲ ਧੱਕਾ ਆਪਾਂ ਕਰ ਸਕਦੇ ਹਾਂ। ਸੋ ਜ਼ਿਆਦਾਤਰ ਦੋ ਹਜ਼ਾਰ ਬਾਈ ਸੌ ਆਰਪੀਐਮ ਤੇ ਚੱਲੀਏ ਤੇ ਮੰਜ਼ਿਲ ਵੀ ਬਹੁਤ ਸੋਹਣੀ ਤੈਅ ਹੋਏਗੀ, ਸਾਡਾ ਜਿਹੜਾ ਪਾਰਟਸ ਹੈ ਉਹ ਵੀ ਨਾਲ ਘਿਸੇਗਾ। ਚੰਗਾ ਤੇਲ ਅੰਦਰ ਲੁਬਰੀਕੇਸ਼ਨ ਪਿਸਟਨਾਂ ਦੀ, ਰਿੰਗਾਂ ਦੀ, ਕ੍ਰਿੰਕ, ਕੇਮ, ਹਰ ਇੱਕ ਥਾਂ ਤੇ ਇੱਕ ਆਪਣੀ ਇੱਕ ਫਿਲਮ ਬਣਾ ਕੇ ਰੱਖਦਾ ਹੈ। ਚੰਗਾ ਫਿਲਟਰ ਮਾਈਕਰੋਨ ਕਚਰਿਆਂ ਨੂੰ ਆਪਣੇ ਅੰਦਰ ਰੱਖਦਾ ਹੈ। ਤੁਹਾਡੇ ਇੰਜਨ ਦੀ ਲਾਈਫ ਤੁਹਾਡਾ ਇੰਜਨ ਆਇਲ ਜਿਹੜਾ ਬੈਸਟ ਹੈ, ਫੁੱਲੀ ਸਿੰਥੈਟਿਕ, ਉਹ ਬਰਕਰਾਰ ਰੱਖਦਾ ਹੈ। ਜੇ ਵੀਡੀਓ ਚੰਗੀ ਲੱਗੀ, ਕੰਟੀਨਿਊਸ ਕਰਕੇ ਸ਼ੇਅਰ ਜ਼ਰੂਰ ਕਰਿਓ।
ਦੇ ਦਿਓ ਪੂਰਾ ਫਾਸਟ ਦੇ ਦਿਓ ਇੱਕ ਵਾਰੀ। ਆ ਲਓ ਜੀ, ਆ ਲਓ ਜੀ, ਇਹ ਉੱਪਰ ਹੀ ਖੜਿਆ। ਬੇਟਾ ਦੀ ਪੰਨੀ ਕੱਢਿਓ, ਅਸੀਂ ਉਹਨਾਂ ਕੋਲ ਕੁਝ ਡਿਸਕਸ ਕਰਦੇ। ਖੋਲ ਕੇ ਦਿਖਾਓ। ਲੱਕੀ ਭਾਜੀ, ਐਨੂੰ ਆ ਜਾਓ।
ਹਾਂਜੀ।
ਜੇ ਗੱਲ ਕਰੀਏ ਅਸੀਂ ਬਲਾਕ ਦੇ ਸਾਈਜ਼ ਦੀ, ਥਿਊਰੀ ਕਹਿੰਦੀ ਹੈ ਜ਼ੀਰੋ ਪੁਆਇੰਟ ਪੰਜ ਰਿੰਗਾਂ ਦੀ ਕਲੀਅਰੈਂਸ ਰੱਖੋ।
ਹਾਂਜੀ।
ਅਸੀਂ ਵੀ ਕਹਿੰਦੇ ਰੱਖ ਲੈਂਦੇ ਹਾਂ ਜੀ।
ਜੀ।
ਠੀਕ ਹੈ ਜੀ। ਜਦੋਂ ਅਸੀਂ ਉਹਨੂੰ ਸਲੀਬ ਲਵਾਉਣੇ ਆ, ਕਸਟਮਰ ਨੂੰ ਅੱਜ ਸਮਝਾਉਣਾ ਸੌਖਾ ਜਾਂ ਔਖਾ ਹੈ?
ਹੂੰ ਹੂੰ
ਨਵੀਂ ਗੱਡੀ ਆਪਣੇ ਕੋਲੇ ਪੰਜ ਪੰਜ ਜਾਂ ਦਸ ਹਜ਼ਾਰ ਚੱਲੀਆਂ, ਸੀਜ਼ ਮਾਰ ਕੇ ਆ ਰਹੀਆਂ।
ਹੂੰ
ਉਹਨਾਂ ਦਾ ਇੱਕੋ ਹੀ ਰੀਜ਼ਨ ਹੈਗਾ ਵੀ ਗੱਡੀ ਨੂੰ ਕਸਟਮਰ ਜਦੋਂ ਭਜਾਉਂਦਾ ਨਾ, ਇੱਕੋ ਦਮ ਬੂਸਟ ਦਿੰਦਾ।
ਹੂੰ ਹੂੰ
ਜਦੋਂ ਬੂਸਟ ਦਿੰਦਾ ਤਾਂ ਜਦੋਂ ਰਗੜਾ ਪੈਣਾ ਹੈ, ਆਇਲ ਨੇ ਓਨਾ ਚਿਰ ਉਹਨੂੰ ਕਵਰ ਨਹੀਂ ਕੀਤਾ ਫਿਲਮ ਨੂੰ, ਜਿਹੜੀ ਇਹਦੀ ਸਟ੍ਰੋਕ ਦੀ ਹਿੱਟ ਨੂੰ ਝੱਲਣਾ ਹੈ, ਓਨੇ ਚਿਰ ਚ ਉਹ ਚੀਜ਼ ਆਹ ਵਾਲੀ ਸੀਜ਼ ਮਾਰ ਜਾਂਦੀ ਹੈ।
ਹੂੰ ਪੰਨੀ ਥੱਲੇ ਜੀ।
ਹਾਂਜੀ, ਆ ਜਾਓ ਲੱਕੀ ਜੀ, ਨੇੜੇ ਲੈ ਆਓ। ਹਾਂਜੀ, ਨੇੜੇ ਆ ਜਾਓ ਜੀ, ਆ ਜਾਓ ਬਾਈ, ਆ ਜਾਓ।
ਆ ਦੇਖੋ, ਇਹ ਕਲੀਅਰੈਂਸ ਦਾ ਨਿਸ਼ਾਨ, ਮਤਲਬ ਇਹਦਾ ਮਤਲਬ ਕਲੀਅਰੈਂਸ ਪੂਰਾ ਹੈ, ਗੇਜ ਦਾ ਨਿਸ਼ਾਨ ਆ ਗਿਆ ਉੱਥੇ।
ਆ ਦੇਖੋ, ਇੱਥੇ ਹਲਕਾ ਜਿਹਾ ਜਿੱਥੇ ਆਪਾਂ ਗੇਜ ਪਾਈ ਹੈ ਨਾ, ਜਿੱਥੋਂ ਟਾਈਟ ਕੀਤਾ, ਉਸ ਥਾਂ ਦੇ ਉੱਤੇ ਕੁਝ ਡਿਫਰੈਂਟ ਲੱਗ ਰਿਹਾ ਬੇਟਾ, ਹਲਕਾ ਜਿਹਾ ਇਸ ਥਾਂ ਦੇ ਉੱਤੇ। ਠੀਕ ਹੈ ਜੀ, ਆਪਾਂ ਇਹਨੂੰ ਬਾਹਰ ਕੱਢਦੇ ਹਾਂ। ਤੇ ਆ ਲਓ ਦੋਸਤੋ, ਆਹ ਪਈ ਆ ਜੀ ਪੰਨੀ, ਤੇ ਦੋ ਹਜ਼ਾਰ ਦੀ ਹੈ। ਮੰਨ ਲਓ ਵੀ ਦੋ ਹਜ਼ਾਰ ਕੁਝ ਵੀ ਨਹੀਂ ਹੁੰਦਾ, ਤੇ ਦੇਣਾ ਵੀ ਬਹੁਤ ਜ਼ਰੂਰੀ ਹੈ। ਜੇ ਹੱਥ ਜੋੜ ਕੇ ਅਸੀਂ ਕਸਟਮਰ ਨੂੰ ਬੇਨਤੀ ਕਰੀਏ, ਇੰਜਨ ਕਰੀਏ, ਤੁਹਾਨੂੰ ਕਹੀਏ ਵੀ ਭਾਈ ਸਾਹਿਬ ਪਹਿਲੇ ਦੋ ਹਜ਼ਾਰ ਤਾਂ ਤੁਸੀਂ ਸੱਠ ਤੇ ਰੱਖਣੀ ਹੈ, ਉਸ ਤੋਂ ਬਾਅਦ ਇੱਕ ਦਸ ਹਜ਼ਾਰ ਵਾਲੀ ਸਰਵਿਸ ਤੁਸੀਂ ਅੱਸੀ ਨੱਬੇ ਸਮੂਥਲੀ ਜਾਇਓ, ਪਰ ਸਾਡੇ ਸ਼ਬਦਾਂ ਨੂੰ ਕਿਸੇ ਨੇ ਨਹੀਂ ਮੰਨਣਾ।
ਹਾਂਜੀ। ਹੂੰ ਹੂੰ ਨਹੀਂ ਮੰਨਦੇ। ਹਾਂਜੀ।
ਫਿਰ ਇਸ ਕਰਕੇ ਅਸੀਂ ਆਪਣੀ ਇੱਕ ਗੱਲ ਰੱਖ ਰਹੇ ਹਾਂ, ਜੋ ਸਾਡੀ ਸਮਾਜ ਨੇ ਸਾਨੂੰ ਰੁਤਬਾ ਦਿੱਤਾ ਹੈ। ਸਮਾਜ ਮੰਨੇ ਚਾਹੇ ਨਾ ਮੰਨੇ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਜਾਂ ਨਾ
ਹੁਣ ਇਹਦੇ ਚ ਨਵੀਆਂ ਗੱਡੀਆਂ ਦੇ ਵਿੱਚ ਜਿਹੜਾ ਆਇਲ ਹੈ ਉਹ ਪੰਜ ਤੀਹ ਪੰਜ ਡਬਲਯੂ ਤੀਹ ਫੁੱਲੀ ਸਿੰਥੈਟਿਕ।
ਸਿੰਥੈਟਿਕ
ਉਹਦੇ ਨਾਂ ਤੇ ਗੇਮ ਕੀ ਹੋ ਰਹੀ ਹੈ? ਕਸਟਮਰ ਵੀ ਚਾਹੁੰਦਾ ਜੀ ਮਿਸਤਰੀ ਜੀ ਚੀਪ ਐਂਡ ਬੈਸਟ, ਦੁਕਾਨਦਾਰ ਵੀ ਕਹਿੰਦਾ ਠੀਕ ਹੈ ਬਾਈ, ਮੈਂ ਗਾਹਕ ਕਿਉਂ ਗਵਾਉਣਾ, ਇਹਨੂੰ ਬੰਨ ਲਓ ਬੇਟਾ।
ਹੂੰ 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 ਖਾਲੀ ਬੰਦ ਹੋਏ, ਖਾਲੀ ਬੰਦ।
ਐਕਚੁਅਲੀ ਦੇ ਵਿੱਚ ਬੰਨ ਕੇ ਤੁਹਾਨੂੰ ਉਹ ਵੀ ਦਿਖਾਉਣੇ ਆ ਵੀ ਹੁਣ ਦੇਖੋ ਇਹਦੀ ਕਲੀਅਰੈਂਸ ਕਿੰਨੀ, ਆਪਾਂ ਦੋ ਹਜ਼ਾਰ ਦੀ ਪੰਨੀ ਬਾਹਰ ਕੱਢਤੀ। ਜਦੋਂ ਕਸਟਮਰ ਕਾਸਟ ਕਟਿੰਗ 'ਚ ਜਾਂਦਾ ਹੈ, ਉਹ ਇਹ ਗੱਲ ਨਹੀਂ ਸਮਝਦਾ ਵੀ ਬਾਈ ਜੀ ਮੇਰੀ ਗੱਡੀ ਦੀ ਲਾਈਫ ਮੇਰੇ ਸਮਾਨ ਨਾਲ ਹੈ।
ਹੂੰ
ਤੋ ਜਦੋਂ ਸਸਤਾ ਪਾਉਣਾ ਚਾਹੁੰਦਾ ਹੈ, ਮਕੈਨਿਕ ਵੀ ਨਹੀਂ ਸਮਝ ਆਉਂਦਾ ਤੇ ਦੁਕਾਨਦਾਰ ਵੀ ਅਗਲਾ ਦੇਣ ਦਾ ਜੋ ਚੀਜ਼ ਚਾਹੁੰਦੇ ਹੋ। ਜੇ ਸਾਡੇ ਵਰਗਾ ਅੜਦਾ ਹੈ ਤੇ ਲੋਕ ਗੱਲਾਂ ਦਾ ਕੜਾਹ ਬਕ ਬਕ, ਇਹ ਬਕ ਬਕ ਨਹੀਂ, ਅਸੀਂ ਇੰਜਣ ਦੀ ਨੌਲੇਜ ਦੇ ਰਹੇ ਹਾਂ ਤੁਹਾਨੂੰ। ਅੱਜ ਤੱਕ ਕਿਸੇ ਵੀ ਯੂਟਿਊਬਰ ਨੇ, ਮਕੈਨਿਕ ਨੇ, ਕਿਸੇ ਨੇ, ਇੰਜੀਨੀਅਰ ਨੇ ਤੁਹਾਨੂੰ ਇਦਾਂ ਟੈਕਨੀਕਲੀ ਕਲੀਅਰੈਂਸ ਨਹੀਂ ਦਿਖਾਉਣੀ।
ਕਲੀਅਰੈਂਸ ਕਲੀਅਰੈਂਸ ਨਹੀਂ ਵਿਖਾਈ ਹੋਣੀ,
ਅਗਲਾ ਕਹਿੰਦਾ ਯਾਰ ਕਿਉਂ ਦਿਖਾਈਏ?
ਲੁਕੋ ਕੇ ਰੱਖੋ, ਅਗਲਾ ਕਹਿੰਦਾ ਵੀ ਦੱਸੋ ਨਾ ਕਿੰਨੀ ਕਲੀਅਰੈਂਸ ਹੈ।
ਗ੍ਰੀਨ ਇੰਜੀਨੀਅਰਿੰਗ ਵਰਕਸ ਮੰਨੇ ਪੰਨੇ ਮੰਨੇ ਪਰਮੰਨੇ ਪੰਜਾਬ ਦੇ ਬੋਰਿੰਗ ਦਾ ਕੰਮ ਕਰਦੇ ਆ।
ਹੂੰ
ਇਹ ਵੀਰ ਜੀ ਤੁਹਾਡੀ ਮਸ਼ੀਨ ਰਸ਼ੀਅਨ ਆ ਹਨਾ, ਲਿਖਿਆ ਹੋਇਆ ਕਿਤੇ?
ਫਿਰ ਰਸ਼ੀਅਨ ਹੈ, ਨੋਟਨ ਆ, ਦੇਖੋ ਨੋਟਨ ਇੰਪੋਰਟਡ ਬਾਹਰਲੀ ਮਸ਼ੀਨ ਹੈ ਜੀ ਇਹ।
ਆ ਜਾਓ, ਨਾਟ ਬੋਰਿੰਗ ਵਾਲੀ ਵੀ ਇਦਾਂ ਹੀ ਹੈ ਜੀ, ਠੀਕ ਹੈ। ਜਦੋਂ ਕੋਈ ਵੀ ਕੰਮ ਕਰਨਾ ਹੋਵੇ ਤੇ ਉਹਦੇ ਐਫਰਟਸ ਕਰਨੇ ਪੈਂਦੇ ਆ, ਉਹਨਾਂ ਦਾ ਕੁਝ ਮੁੱਲ ਹੁੰਦਾ ਹੈ।
ਜੀ।
ਭਾਜੀ, ਤੁਸੀਂ ਇਹ ਕਲੀਅਰੈਂਸ ਕਰਦੇ ਹੋ, ਤੁਸੀਂ ਆਮ ਮਕੈਨਿਕਾਂ ਨੂੰ ਵੀ ਇਹ ਗੱਲ ਸਮਝਾਉਣੇ ਹੋ ਜਿਹੜੀ ਕਈ ਬੰਦਾ ਕਹਿੰਦਾ ਉਹ ਜੀ ਢਿੱਲੀ ਛੱਡਤੀ,
ਦੇਖੋ, ਜਦੋਂ ਅਸੀਂ ਇੰਜਨ ਨਿਊ ਉਸ ਮਕੈਨਿਕ ਨੇ ਨਹੀਂ ਉਹ ਖੋਲਿਆ, ਅਸੀਂ ਉਹਨੂੰ ਕਹਿੰਦੇ ਫਸਟ ਪਹਿਲਾਂ ਦੀ ਰੀਡਿੰਗ ਲੈ। ਜਦੋਂ ਹੈੱਡ ਪੱਟ ਲਿਆ ਉਹਦੇ ਪਹਿਲਾਂ, ਹਾਂ, ਤੇ ਪਹਿਲਾਂ ਉਹਦੀ ਰੀਡਿੰਗ ਲੈ ਇੰਜਨ ਦੀ।
ਜੋ ਕੰਪਨੀ ਨੇ ਥਿਉਰੀ ਮੁਤਾਬਕ ਉਹ ਚ ਕਲੀਅਰੈਂਸ ਦਿੱਤੀ ਹੈ ਲੈ,
ਜੇ ਤੂੰ ਨਹੀਂ ਲੈ ਸਕਦਾ, ਸਾਨੂੰ ਸੱਦ, ਅਸੀਂ ਤੈਨੂੰ ਰੀਡਿੰਗ ਲੈ ਕੇ ਦੱਸਾਂਗੇ ਇਹਦੀ।
ਕਿਉਂਕਿ ਇਹ ਸਮਝਾਉਣਾ ਜ਼ਰੂਰੀ ਹੈ, ਕਿਉਂਕਿ ਸ਼ਬਦਾਂ ਨਾਲ ਕੋਈ ਵੀ ਬੰਦਾ ਮੰਨਣ ਨੂੰ ਤਿਆਰ ਨਹੀਂ। ਆ ਲਓ ਜੀ, ਇਹ ਚਾਰ ਨੰਬਰ ਦੀ ਹੈ, ਲਓ ਜੀ, ਸੌਰੀ, ਇੱਕ ਨੰਬਰ ਦੀ ਜਿਹੜੀ ਆਪਾਂ ਸਟਿਲ ਰੱਖੀ ਸੀ, ਦੋ ਦੀ ਪੰਨੀ ਪਾ ਕੇ ਮਿੱਤਰੋ ਹੋ ਗਈ ਨਾ ਰੈਲੀ। ਜਦੋਂ ਤੁਸੀਂ ਗੱਡੀ ਨੂੰ ਸਪੀਡ ਦਿੰਦੇ ਆ ਨਾ, ਇਹ ਪਤਾ ਨਹੀਂ ਕਿੰਨੇ ਕੁ ਚੱਕਰ ਬਣ ਜਾਂਦੇ ਆ। ਆ ਲਓ ਹੁਣ ਤੁਹਾਨੂੰ ਆ, ਚਲੋ ਆ ਲਓ ਜੀ, ਲਓ ਜੀ। ਦੋਸਤੋ, ਇਹ ਕੋਈ ਸਰਕਸ ਦਾ ਖੇਡਾ ਨਹੀਂ ਹੈਗਾ ਵੀ ਤੁਹਾਨੂੰ ਲੱਗਦਾ ਵੀ ਅਸੀਂ ਤੁਹਾਨੂੰ ਮਜ਼ਾਕ ਕਰਕੇ ਦਿਖਾਇਆ। ਇਹਦੀ ਵਰਕਿੰਗ ਐਜ਼ it is ਹੀ ਆ, ਕਿਉਂਕਿ ਪਿਸਟਨ ਦੀ ਕਲੀਅਰੈਂਸ, ਮੇਨ ਬਿਗਨ ਦੀ ਕਲੀਅਰੈਂਸ ਹੋਣੀ ਬਹੁਤ ਜ਼ਰੂਰੀ ਹੈ, ਐਵੇਂ ਟੈਪਟਾਂ ਦੀ ਕਲੀਅਰੈਂਸ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ
ਐਵੇਂ ਜਦੋਂ ਗੱਡੀ ਹੀਟ ਅਪ ਹੋ ਜਾਂਦੀ ਹੈ, ਹੈੱਡ ਤੇ ਬਲਾਕ ਦਾ ਫੇਸ ਬਿਲਕੁਲ ਐਕੂਰੇਟ ਜ਼ੀਰੋ ਜ਼ੀਰੋ ਹੋਣਾ ਚਾਹੀਦਾ।
ਬਿਲਕੁਲ ਜੀ। ਦੇਖੋ, ਨਾਲ ਮੈਟਲ ਚੱਲ ਰਿਹਾ ਜੀ, ਜੇ ਪੂਰਾ ਪੂਰਾ ਹੋਇਆ ਤਾਂ ਮੈਟਲ ਨੇ ਚੱਕਿਆ ਜਾਣਾ ਉਹਦੀ।
ਲੱਕੀ ਭਾਜੀ, ਇੱਕ ਕੰਮ ਕਰਿਓ, ਮੇਰੇ ਨਾਲ ਹੱਥ ਘੁਮਾਇਓ,
ਜੀ ਹਾਂਜੀ, ਹਾਂ
ਕੀ ਮਹਿਸੂਸ ਕਰਦੇ ਆ?
ਹਾਂ, ਬਿਲਕੁਲ, ਉਹਦੀ ਗਰਮ ਹੋ ਜਾਂਦਾ।
ਹੀਟ ਗਰਮ ਹੋ ਗਿਆ ਨਾ?
ਹਾਂ ਹਾਂ ਹਾਂ।
ਇਹ ਵੀ ਐਵੇਂ ਗਰਮ ਹੁੰਦਾ ਸੱਜਣੋ। ਆ ਜਿਹੜੇ ਬਹੁਤ ਸਾਰੇ ਪੜ੍ਹੇ ਲਿਖੇ ਅੱਜ ਕੱਲ ਲੋਕ ਤੇ YouTube ਤੇ ਐਜੂਕੇਟਡ ਜੇ ਨਵੀਆਂ ਗੱਡੀਆਂ ਲੈ ਰਹੇ ਨਾ, ਮੈਂ ਕਹਿੰਦਾ ਗੱਡੀ ਲੈਣੀ ਕੋਈ ਔਖੀ ਨਹੀਂ, ਚੰਦ ਪੈਸੇ ਦਿਓ, ਗੱਡੀ ਫਾਈਨਾਂਸ ਕਰਾ ਲਓ, ਉਸ ਤੋਂ ਬਾਅਦ ਗੱਡੀ ਰਿਪੇਅਰ ਤੇ ਮੇਨਟੇਨੈਂਸ ਕਰਾਉਣੀ ਸਭ ਤੋਂ ਔਖੀ ਹੈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।
ਬੀ ਐਸ ਛੇ ਦੀ ਮੇਨਟੇਨੈਂਸ ਸਭ ਤੋਂ ਵੱਧ ਔਖੀ ਹੈ, ਸਭ ਤੋਂ ਵੱਧ।
आदमी को कहते हैं पढ़े लिखे क्यों?
ਹਾਂ
अरे भाई साहब, मैं सब कुछ जानता हूं।
ਹਾਂ ਹੂੰ
अरे भैया, कहां से सीख लिया? इंजीनियरिंग की? अरे नहीं, मैंने गूगल पे, यूट्यूब पे ऐसा ऐसा देखा, ये ऐसे ऐसे चलती है।
ਹਾਂ ਹਾਂ ਹਾਂ
ਜਿਵੇਂ ਕੋਈ ਯੂਟਿਊਬਰ ਫੂਡ ਬਣਾਉਣਾ ਸਿਖਾਉਂਦਾ ਹੈ, ਉਹਨੂੰ ਪਤਾ ਭਾਈ ਮੈਂ ਕਿੰਨਾ ਕਿੰਨਾ ਟੇਸਟ ਕਿਹੜਾ ਕਿਹੜਾ ਪਾਇਆ, ਤੇ ਉਹਨੂੰ ਵੇਖ ਕੇ ਜੇ ਬੰਦਾ ਬਣਾਉਣ ਲੱਗ ਪਏ ਜਾਂ ਉਹਨੇ ਕੁੱਕ ਵੱਧ ਕਰਤਾ ਜਾਂ ਉਹਦੀ ਕੁਕਿੰਗ ਘੱਟ ਰੱਖਤੀ, ਉਹ ਟੇਸਟ ਨਹੀਂ ਬਣਦਾ ਮਿੱਤਰਾ।
ਹੂੰ ਹੂੰ ਹੂੰ
ਜਿਹੜਾ ਬਾਪੂ ਬਾਪੂ ਹੁੰਦਾ, ਉਸਤਾਦ ਉਸਤਾਦ ਹੀ ਹੁੰਦਾ ਹੈ।
ਆਦੀ ਹੁੰਦਾ, ਬਿਲਕੁਲ ਸਹੀ।
ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ।
ਸਾਡੀ ਵੀ ਸਥਿਤੀ ਉਸ ਬੈਲ ਵਰਗੀ ਹੈ ਜਿਹੜੀ ਜੱਟ ਦੇ ਕੋਹਲੂ ਦੇ ਉੱਤੇ ਤੇਲ ਤਾਂ ਕੱਢ ਦਿੰਦੀ ਹੈ ਤੇ ਸ਼ਾਮ ਨੂੰ ਉਹ ਕੋਹਲੂ ਵਾਲੇ ਨੂੰ ਕੋਹਲੂ ਵਾਲਾ ਇਹ ਕਹਿੰਦਾ ਉਹ ਕੀਤਾ ਕੀ ਹੈ, ਸਵੇਰ ਦਾ ਤੂੰ ਉੱਥੇ ਹੀ ਫਿਰਦਾ।
ਹਾਂਜੀ, ਹਾਂ ਹਾਂ।
ਅਸੀਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਬੈਠੇ ਹਾਂ, ਪਰ ਇੱਕ ਇੱਕ ਜਿਹੜੀ ਚੀਜ਼ ਸਮਝਾ ਰਹੇ ਹਾਂ, ਅੱਜ ਤੱਕ ਮਿੱਤਰੋ ਤੁਹਾਨੂੰ ਕਿਸੇ ਨੇ ਨਹੀਂ ਸਮਝਾਉਣੀ। YouTube channel Preet Motors Moga, ਅਗਰ ਕਿਸੇ ਨੇ ਬੋਰਿੰਗ ਕਰਾਉਣੀ ਹੋਵੇ ਤੇ ਭਾਜੀ ਤੁਸੀਂ ਤੁਹਾਡੇ ਕੋਲ ਕਿੰਨੇ ਵਜੇ ਪਹੁੰਚਣਾ ਚਾਹੀਦਾ?
ਸਾਡੇ ਕੋਲ ਰਾਈਟ ਨੌ ਵਜੇ ਆ ਜਾਣਾ, ਅਸੀਂ ਸ਼ਾਮ ਤੱਕ ਇੰਜਨ ਤਿਆਰ ਕਰ ਦਿਆਂਗੇ।
ਅਗਰ ਇੱਕ ਦਿਨ ਪਹਿਲਾਂ ਕਹਦੇ ਵੀ ਬਾਈ ਜੀ ਅਸੀਂ ਆ ਰਹੇ ਹਾਂ, ਤੁਸੀਂ ਉਸ ਹਿਸਾਬ ਨਾਲ ਕੰਮ ਦੀ ਸੈਟਿੰਗ ਕਰ ਲੈਂਦੇ ਹੋ,
ਹਾਂ, ਸ਼ਾਮ ਨੂੰ ਹਾਂ ਸੈਟਿੰਗ ਕਰ ਦਿੰਦੇ ਹਾਂ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਮੈਨੂੰ ਕੋਲ ਅੱਜ ਤਪੇ ਤੋਂ ਆਇਆ ਇੰਜਨ ਤੇ ਉਹਨਾਂ ਨੇ ਰਾਤ ਨੂੰ ਕਾਲ ਕਰਤੀ, ਅਸੀਂ ਉਸ ਹਿਸਾਬ ਨਾਲ ਲਾਈਨ
ਤੁਸੀਂ ਉਹਦਾ ਇੱਕ ਉਹਦੇ ਹਿਸਾਬ ਨਾਲ ਸਟ੍ਰੈਟਜੀ ਬਣਾ ਟਾਈਮਿੰਗ ਸੈੱਟ ਕਰ ਲਈ।
ਬਣਾ ਲਈਦਾ। ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲੋ ਲੱਕੀ ਭਾਜੀ।
ਨੌਂ ਚਾਰ ਸੱਤ ਅੱਠ ਸੱਤ ਜ਼ੀਰੋ ਦੋ ਇੱਕ ਦੋ ਅੱਠ, ਨੌ ਚਾਰ ਸੱਤ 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 ਜ਼ੀਰੋ ਇੱਕ ਅਠਾਈ।
ਬਹੁਤ ਧੰਨਵਾਦ ਜੀ। ਮੈਨੂੰ ਤਾਂ ਬਾਈ ਜੀ ਜਾਣਦੇ ਹੋ, ਮੇਰਾ ਛੋਟਾ ਵੀਰ ਲੱਕੀ ਗ੍ਰੀਨ ਤੋਂ।
ਜੇ ਹੋਣਾ ਚਾਹੁੰਦੇ ਹੋ, ਤੁਹਾਡੇ ਮਗਰ ਇੱਕ ਖਰਾਦ ਵਾਲਾ, ਤੁਹਾਡੇ ਮਗਰ ਇੱਕ ਹੈੱਡ ਵਾਲਾ, ਉਹਦਾ ਹੱਥ ਬਹੁਤ ਜ਼ਰੂਰੀ ਹੁੰਦਾ। ਜੇ ਮਕੈਨਿਕ ਇਕੱਲਾ ਕਵੇ ਵੀ ਮੈਂ ਬਹੁਤ ਵੱਡਾ ਜੀ, ਨਹੀਂ, ਇੱਕ ਟੀਮ ਵਰਕ ਹੈ।
ਜੀ, ਟੀਮ ਵਰਕ ਹੁੰਦਾ ਜੀ, ਬਿਲਕੁਲ
ਟੀਮ ਵਰਕ ਦੇ ਨਾਲ ਹੀ ਟੀਮ ਬਣਦੀ ਹੈ।
ਜੀ।
ਟੀਮ ਵਰਕ ਦੇ ਨਾਲ ਹੀ ਚੰਗਾ ਗਾਈਡੈਂਸ ਕਰਨ ਵਾਲਾ ਵਿਅਕਤੀ ਹੋਵੇ ਤੇ ਚਾਹੇ ਮੇਰੀ ਆਡੀਅੰਸ ਹੈ ਤੇ ਚਾਹੇ ਮੇਰੇ ਮਕੈਨਿਕ ਭਰਾ ਹੈ, ਉਹ ਬਹੁਤ ਜਲਦ ਬਹੁਤ ਟੌਪ ਦੇ ਮਕੈਨਿਕ ਬਣ ਸਕਦੇ ਆ, ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਆ ਤਾਂ।
ਹਾਂਜੀ,
ਆਇਲ ਕੀ ਹੁੰਦਾ? ਆਇਲ ਹਮੇਸ਼ਾ ਕਿਸੇ ਵੀ ਕੰਪਨੀ ਦਾ ਪਾਓ, ਪੰਜ ਤੀਹ ਰਿਕਮੈਂਡੇਸ਼ਨ ਆ, ਪੰਜ ਤੀਹ ਪਾਓ। ਇਹ ਨਹੀਂ ਵੀ ਟੱਚ ਲੈਸ, ਇਹ ਨਹੀਂ ਹੈਗਾ ਬਈ ਸਿੰਥੈਟਿਕ ਟੈਕਨੋਲੋਜੀ ਹੈ, ਨਹੀਂ, ਕੋਈ ਸਿੰਥੈਟਿਕ ਟੈਕਨੋਲੋਜੀ ਨਹੀਂ।
ਹੂੰ
ਸਿੰਥੈਟਿਕ ਟੈਕਨੋਲੋਜੀ ਨਹੀਂ ਸਾਨੂੰ ਚਾਹੀਦੀ, ਫੁੱਲੀ ਸਿੰਥੈਟਿਕ ਸਾਨੂੰ ਆਇਲ ਚਾਹੀਦਾ ਹੈ, ਜਿਹੜਾ ਹਾਈ ਸਪੀਡ ਇੰਜਨ ਦੇ ਵਿੱਚ ਜਿਹੜੀ ਇਹਦੇ ਅੰਦਰ ਇੱਕ ਲੇਅਰ ਤੇ ਫਿਲਮ ਬਣਦੀ ਹੈ, ਮੈਟਲ ਟੂ ਮੈਟਲ ਜਿਹੜੀ ਉਹ ਕੰਮ ਕਰਦੀ ਹੈ, ਉਹ ਬਣਨੀ ਬਹੁਤ ਜ਼ਰੂਰੀ ਹੈ।
ਹੂੰ
ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਖੋਲੋ ਫਿਰ।